ਤਰੀਕ ਨੂੰ ਅਸੀਂ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਇਲਾਕੇ ਦੇ ਵਿੱਚ ਭਾਰੀ ਲੰਗਰ ਲਗਾਉਣ ਲੱਗੇ ਹਾਂ, ਲਗਾਵਾਂਗੇ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਦਣ ਸ਼ਰਾਬ ਦੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਵਗੈਰਾ ਸਾਰੀਆਂ ਬੰਦ ਰਹਿਣੀਆਂ ਚਾਹੀਦੀਆਂ, ਕਿਉਂਕਿ ਇੱਕ ਬੜਾ ਹੀ ਪਵਿੱਤਰ ਦਿਨ ਹੋਣ ਜਾ ਰਿਹਾ ਹੈ ਤੇ ਇਹ ਦਿਨ ਸਾਰੇ ਹੀ ਅਬਾਈਡ ਬਾਈ ਕਰਨ। ਅਸੀਂ ਆਪਣੀਆਂ ਜਿੰਨੇ ਵੀ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਟਰਾਈ ਸਿਟੀ ਦੀਆਂ ਹੈਗੀਆਂ, ਅਸੀਂ ਸਾਰੇ ਉਦਣ ਅਵਕਾਸ਼ ਕਰਾਂਗੇ, ਛੁੱਟੀ ਕਰਾਂਗੇ, ਆਪਣੇ ਦਫ਼ਤਰ ਬੰਦ ਰੱਖਾਂਗੇ ਤੇ ਉਹਨੂੰ ਬਹੁਤ ਅੱਛੀ ਤਰ੍ਹਾਂ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਤੋਂ ਇਹੀ ਉਮੀਦ ਕਰਦਾ, ਸਾਰੇ ਸ਼ਹਿਰ ਵਾਸੀ ਵੀ ਸਹਿਯੋਗ ਦੇਣ, ਇਹਨੂੰ ਬਹੁਤ ਹੀ ਅੱਛੀ ਤਰ੍ਹਾਂ ਮਨਾਇਆ ਜਾਏ। Thank you very much, sir. ਜਿੱਥੋਂ ਤੱਕ ਸਾਡੀ ਐਸੋਸੀਏਸ਼ਨ ਦਾ ਸਵਾਲ ਹੈ, ਅਸੀਂ ਆਪਣੇ ਕਾਮਨ ਇਸ਼ੂਜ਼ ਜਿਹੜੇ ਕਿ ਅਸੀਂ ਸਮਝਦੇ ਹਾਂ ਲੋਕਲ ਲੈਵਲ ਤੇ ਅਸੀਂ ਲੋਕੀ ਇੰਡੀਪੈਂਡੈਂਟ ਨਹੀਂ ਹੈਂਡਲ ਕਰ ਪਾ ਰਹੇ। ਵੈਸੇ ਤਾਂ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਏਰੀਏ 'ਚ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੀਆਂ, ਪਰ ਕਈ ਵਾਰੀ ਇਹੋ ਜਿਹੀ ਘੁੰਡੀ ਫਸ ਜਾਂਦੀ ਹੈ ਜਿਸ 'ਤੇ ਸਾਨੂੰ ਇੱਕ ਦੂਜੇ ਦੀ ਹੈਲਪ ਦੀ ਲੋੜ ਪੈਂਦੀ ਹੈ। ਉਸ 'ਚ ਅਸੀਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੀ ਟ੍ਰੇਡ ਨੂੰ ਬਹੁਤ ਹੀ ਸਫਲ ਬਣਾਉਣ ਦੀ ਐਂਡ ਕਾਮਯਾਬ ਕਰਕੇ ਇਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਾਡਾ ਪ੍ਰਯਾਸ ਰਹੇਗਾ। ਲੋਕਾਂ ਦੇ ਵੈਲਫੇਅਰ ਵਾਸਤੇ ਵੀ ਕੰਮ ਕਰਾਂਗੇ, ਆਪਣੇ ਵਾਸਤੇ, ਆਪਣੀ ਟ੍ਰੇਡ ਵਾਸਤੇ ਵੀ ਕੰਮ ਕਰਾਂਗੇ ਤੇ ਦੇਸ਼ ਦੀ ਤਰੱਕੀ ਵਾਸਤੇ ਵੀ ਕੰਮ ਕਰਾਂਗੇ। Thank you.
ਇਸ ਕਰਕੇ ਇਕੱਠੇ ਹੋਏ ਹਾਂ ਕਿ ਪਹਿਲੀ ਗੱਲ, ਭਗਵਾਨ ਰਾਮਚੰਦਰ ਜੀ ਦਾ ਮੰਦਰ ਅਯੋਧਿਆ 'ਚ 22 ਤਰੀਕ ਨੂੰ ਭਗਵਾਨ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਵੀ ਹੋ ਰਹੀ ਹੈ। ਉਹ ਇੱਕ ਪਵਿੱਤਰ ਦਿਨ ਹੈ। ਸਾਨੂੰ ਸਾਰਿਆਂ ਨੂੰ ਖੁਸ਼ੀ ਹੈ। ਸ਼ਹਿਰ ਵਾਸੀਆਂ ਨੂੰ ਅਸੀਂ ਟਰਾਈ ਸਿਟੀ ਫੈਡਰੇਸ਼ਨ ਵੱਲੋਂ ਤੇ ਸਾਡੀ ਸਾਰੀ ਪ੍ਰਾਪਰਟੀ ਡੀਲਰ ਐਸੋਸੀਏਸ਼ਨਸ ਜਿਹੜੀ ਇਸ ਟਰਾਈ ਸਿਟੀ ਫੈਡਰੇਸ਼ਨ ਦੀ ਮੈਂਬਰ ਨੇ ਔਰ ਸਾਰੇ ਜਨਰਲ ਬਾਡੀ ਦੇ ਮੈਂਬਰਾਂ ਵੱਲੋਂ ਸਾਰੇ ਸ਼ਹਿਰ ਨੂੰ, ਚੰਡੀਗੜ੍ਹ ਨੂੰ, ਸਾਰੇ ਟਰਾਈ ਸਿਟੀ ਨੂੰ, ਪੰਚਕੂਲਾ, ਚੰਡੀਗੜ੍ਹ, ਮੋਹਾਲੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।